ਟਰੈਕਟਰ ਚੰਗਾ ਹੈਗਾ, ਇੰਜਨ ਗੇਅਰ ਦਾ ਸਹੀ ਹੈਗਾ, ਸਮਾਨ ਸਾਰਾ ਕੰਪਲੀਟ ਮਿਲੂਗਾ। ਇਹ ਇੰਜਨ ਗੇਅਰ ਦੀ ਜਿੰਨਾ ਟਾਈਮ ਮਰਜ਼ੀ ਵਾਹ ਕੇ ਤਸੱਲੀ ਕਰ ਲਿਆ ਅਗਲਾ।
ਇੰਜਨ ਗੇਅਰ ਦਾ ਕਿੰਨਾ ਕੁ ਚੰਗਾ ਹੈ?
ਇਹ ਸੋਨਾਲੀਕਾ ਸੱਠ ਵਾਲਾ ਫੁੱਲ ਟੌਪ ਮਾਡਲ ਹੈ ਇਹ ਵੀ।
ਠੀਕ ਹੈ ਜੀ।
ਤੇਲ ਬ੍ਰੇਕਾਂ, reverse P T O, power steering, double distributor, super max ਆ, full top model ਆ, full ਚੰਗਾ ਫੁੱਲ ਚੰਗਾ ਟਰੈਕਟਰ ਹੈਗਾ।
Super Max full top model, full ਚੰਗਾ ਹੈ।
ਡੈਕ ਡੁੱਕ ਲੱਗਿਆ ਉੱਤੇ ਸਾਰਾ ਕੁਛ ਆਈ। ਮਾਡਲ ਦੋ ਹਜ਼ਾਰ ਪੰਦਰਾਂ, ਕਿਰਲੋਸਕਰ ਇੰਜਨ ਦਾ। ਇਹਦਾ ਵੀ ਮੰਨ ਕੇ ਚੱਲ ਵੀ ਲੈਫਟ ਬੰਪ ਹੋਣ ਵਾਲਾ ਸੀ ਗੱਲਾਂ। ਇਹ ਤਾਂ ਹੀ ਮੰਨ ਕੇ ਚੱਲ ਵੀ ਮਾੜੀ ਮੋਟੀ ਕਿਤੋਂ ਆ ਆ ਜਿਵੇਂ ਆ ਇੰਡ ਉਂਡ ਜੇ ਹੋ ਗਏ ਯਾਰ, ਵੀ ਆਪਾਂ ਕਹਿੰਦਾ ਵਾ ਵੀ ਸਹੁੰ ਨਹੀਂ ਪਾ ਸਕਦੇ।
ਹਾਂਜੀ, ਸਤਿ ਸ੍ਰੀ ਅਕਾਲ ਮਿੱਤਰੋ, talwandi sabho tractor ਮੰਡੀ ਤੇ ਪਹੁੰਚਿਆ, ਨਾਲ ਜੁੜ ਗਿਆ ਸੋਨੀ ਮਾਨ। ਸਤਿ ਸ੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ, ਹੋਰ ਜੀ ਠੀਕ ਠਾਕ ਹੋ?
ਠੀਕ ਹੈ, ਚੜ੍ਹਦੀ ਕਲਾ ਸੋਨੀ?
ਪੂਰੀ ਚੜ੍ਹਦੀ ਕਲਾ, ਆਪਣੇ ਸੁਣਾਓ, ਠੀਕ ਠਾਕ ਹੋ?
ਹੋਰ ਵਧੀਆ, ਜਮਾ ਚੜ੍ਹਦੀ ਕਲਾ।
ਤੂੰ ਵੀ ਮਾਣ ਹੀ ਹੈਗਾ ਨੀ ਤੇ ਬਸ ਫਿਰ ਮਾਣ ਤੇਰੇ ਹੀ ਹੈਗੇ।
ਮਾਣ ਐ ਮੈਂ ਵੀ, ਤੂੰ ਵੀ ਮਾਣ ਹੈ ਹਨਾ। ਠੀਕ ਹੈ। ਤੇ ਕਿੰਨੇ ਕੁ ਟਰੈਕਟਰ ਨੇ ਸੋਨੀ?
ਟਰੈਕਟਰ ਹੈਗੇ ਆਗੇ ਸਤਾਰਾਂ ਅਠਾਰਾਂ ਟਰੈਕਟਰ ਹੈਗੇ ਆਗੇ।
ਸਤਾਰਾਂ ਅਠਾਰਾਂ। ਕੰਡੀਸ਼ਨਾਂ ਦੇ ਕਿਵੇਂ ਰਹਿਣਗੇ?
ਕੰਡੀਸ਼ਨ ਤਾਂ ਆਪਣੇ ਕੋਲੇ ਤੈਨੂੰ ਪਤਾ ਹੀ ਹੈਗਾ, ਅੱਗੇ ਦੇਖਦਾ ਹੀ ਹੈਗਾ, ਇੱਕ ਨੰਬਰ ਹੀ ਮਿਲੂਗਾ।
ਇੱਕ ਨੰਬਰ ਮਿਲੂ।
ਹਾਂਜੀ ਹਾਂਜੀ।
ਠੀਕ ਹੈ। ਪੰਜਾਬ ਓਨਰ ਕਢਾ ਹਰਿਆਣਾ ਵੀ ਹੁੰਦੇ ਆ?
ਪੰਜਾਬ ਵੀ ਹਰਿਆਣਾ ਵੀ, ਪੰਜਾਬ ਦੋਨੇ ਮਿਕਸ ਜਿਹੇ ਹੁੰਦੇ ਆਗੇ। ਪੰਜਾਬ ਜਿਹੜਾ ਹਰਿਆਣਾ ਹੋਊਗਾ ਉਹਦੀ ਐਨ ਓ ਸੀ ਮਿਲੂਗੀ, ਜਿਹੜਾ ਪੰਜਾਬ ਹੋਇਆ ਉਹ ਮੰਨ ਕੇ ਚੱਲ ਵੀ ਊਂ ਨਾਮ ਹੋ ਜਾਊਗਾ।
ਠੀਕ ਹੈ, ਠੀਕ ਹੈ।
ਹਾਂ, ਕਾਗਜ਼ ਪੱਤਰ ਸਹੀ ਮਿਲਣਗੇ, ਉਹਦੀ ਟੈਨਸ਼ਨ ਆ।
ਤੇ ਤੁਸੀਂ ਮੰਡੀ ਕਿੱਥੇ ਲਾਉਣੇ ਹੋ ਇਹ?
ਮੰਡੀ ਆਪਣਾ talwandi sabho ਵੀਹ ਨੰਬਰ ਪਲਾਟ ਹੈਗਾ।
ਵੀਹ ਨੰਬਰ ਪਲਾਟ।
ਹਾਂ, ਇਸ ਤੋਂ ਇਲਾਵਾ ਆਪਣਾ ਟਰੈਕਟਰ ਤਾਂ ਇੱਥੇ ਹੀ ਖੜੇ ਹੁੰਦੇ, ਉਹ ਪਿੰਡ ਆਪਣਾ ਬਾਹੂ ਯਾਤਰੀ ਆ, ਬਠਿੰਡੇ ਤੋਂ ਦਸ ਕਿਲੋਮੀਟਰ ਸਾਈਡ ਤੇ ਆ, ਪਾਸੇ ਤੇ।
ਇਸ ਤੋਂ ਇਲਾਵਾ ਕਿੱਥੇ ਹੁੰਦੇ ਹੋ? ਠੀਕ ਹੈ।
ਹਾਂ ਹਾਂ
ਉੱਥੇ ਵੀ ਘਰੇ ਵੀ ਤੁਸੀਂ ਕੰਟੈਕਟ ਕਰ ਸਕਦੇ ਹੋ ਪਿੰਡ ਇਹਨਾਂ ਦੇ।
ਹਾਂ, ਜੇ ਕਈ ਵਾਰੀ ਕੋਈ ਆਸੇ ਪਾਸੇ ਦੇ ਪਿੰਡ ਦਾ ਕੋਈ ਹੈਗਾ, ਕੋਈ ਗੱਲ ਪਹਿਲੀ ਗੱਲ ਤਾਂ ਤਕਰੀਬਨ ਜਾਣਦੇ ਹੀ ਆ, ਜੇ ਕਿ ਵੀਡੀਓ 'ਚ ਟਰੈਕਟਰ ਦੇਖ ਕੇ ਆਉਂਦਾ ਹੈਗਾ, ਕੋਈ ਗੱਲ ਨਹੀਂ, ਆਪਣੇ ਨਾਲ ਘਰੇ ਆ ਕੇ ਗੱਲਬਾਤ ਕਰ ਸਕਦਾ ਹੈਗਾ।
ਠੀਕ ਹੈ ਜੀ। ਹਾਂ ਠੀਕ ਹੈ ਜੀ। ਹੁਣ ਇਹ ਤੋਂ ਸਟਾਰਟ ਕਰਦੇ ਹਾਂ, ਪੰਤਾਲੀ ਦੇ ਫਾਰਮ ਤੋਂ। ਦੱਸੀ ਸੋਨੀ ਇਹਦੇ ਬਾਰੇ।
ਇਹ ਦੋ ਹਜ਼ਾਰ ਛੇ ਮਾਡਲ ਆ, ਟਾਇਰ ਨਵੇਂ ਆ ਗਏ, ਟਰੈਕਟਰ ਚੰਗਾ ਹੈਗਾ, ਇੰਜਨ ਗੇਅਰ ਦਾ ਸਹੀ ਹੈਗਾ, ਸਮਾਨ ਸਾਰਾ ਕੰਪਲੀਟ ਮਿਲੂਗਾ।
ਠੀਕ ਹੈ ਜੀ। ਹਾਂਜੀ,
ਇਹ ਮੰਨ ਕੇ ਚੱਲ ਵੀ ਦੋ ਲੱਖ ਤੇ ਸੈਂਤੀ ਹਜ਼ਾਰ ਡਿਮਾਂਡ ਆ, ਦੋ ਲੱਖ ਦਸ ਕੁ ਹਜ਼ਾਰ ਦਾ ਦੇਣਾ ਹੈਗਾ।
ਪੂਰੇ ਦੇ
ਪੂਰੇ ਦਾ ਹੈ ਤਾਂ ਧੱਕਾ ਹੀ ਆ। ਗੱਲ ਕਰ ਛੇ ਮਾਡਲ ਹੋਰ ਸਾਰੀ ਮੰਡੀ 'ਚ ਮਿਲਦਾ ਤਾਂ ਹੈ ਨਹੀਂ ਹੈਗਾ।
ਮਿਲਦਾ ਤਾਂ ਹੈ ਨਹੀਂ, ਪੂਰੇ ਦੋ ਦਾ ਲੈ ਜਿਓ ਮਿੱਤਰੋ। ਕਹਿਤਾ ਕਹਿਤਾ ਸੱਠ ਦਾ ਆ ਗਿਆ ਫਾਰਮ।
ਚੱਲ ਕੋਈ ਗੱਲ।
ਦੱਸੀ ਕਰਾਂ।
ਇਹ ਦੋ ਹਜ਼ਾਰ ਅੱਠ ਮਾਡਲ ਆ, ਦੋ ਪਚਾਸੀ ਡਿਮਾਂਡ ਆ।
ਹਾਂਜੀ,
ਇਹ ਡਬਲ ਕਲੱਚ ਟਰੈਕਟਰ ਆ, ਟਰੈਕਟਰ ਪੂਰਾ ਚੰਗਾ, ਟਾਇਰ ਨਵੇਂ ਆ ਗਏ, ਇੰਜਨ ਗੇਅਰ ਦੀ ਫੁੱਲ ਗਾਰੰਟੀ ਆ ਕਿ ਜਿੰਨਾ ਟਾਈਮ ਮਰਜ਼ੀ ਵਾਹ ਕੇ ਤਸੱਲੀ ਕਰ ਲੈ, ਸਿੰਗਲ ਰਾਡ ਵਾਲਾ ਸਟੀਅਰਿੰਗ ਆ।
ਠੀਕ ਹੈ, ਠੀਕ ਹੈ।
ਹਾਂ, ਬਾਕੀ ਹਾਂ ਸੌਖੀ ਕਟਾਈ ਵਾਲਾ, ਰੰਗ ਪੇਂਟ ਚੈੱਕ ਕਰਾ ਦੇ ਰੇਨ ਵਾਲਾ, ਕੋਈ ਇਹ ਨਹੀਂ ਆ ਵੀ ਕਿਤੇ ਵੱਜਿਆ ਹੋਊਗਾ ਟਰੈਕਟਰ ਦੇ।
ਸੌਖੀ ਕਟਾਈ ਵਾਲਾ। ਠੀਕ ਹੈ।
ਹਾਂ
ਟਾਇਰਾਂ ਦੇ ਮਗਰਲੇ ਨਵੇਂ ਪਏ ਨੇ, ਅਗਲੇ ਥੋੜੇ ਜਿਹੇ ਘੱਟ ਨੇ।
ਬਿਲ ਨਹੀਂ ਨਵੇਂ ਹੀ ਆ, ਉਹੀ ਦੇਖਣ 'ਚ ਹੀ ਲੱਗਦੇ ਆ।
ਇਹ ਵੀ ਨਵੀਂ ਪਏ ਨੇ, ਇਹ ਵੀ ਨਵੀਂ ਪਏ ਨੇ।
ਐਮ ਆਰ ਐਫ ਦੇ ਮੂਹਰਲੇ ਆ, ਮਗਰਲੇ ਜੀ ਕੇ ਦੇ ਆ। ਦੋ ਪਚਾਸੀ ਡਿਮਾਂਡ ਆ, ਇਹ ਆਪਾਂ ਦੋ ਲੱਖ ਤੇ ਪਚਵੰਜਾ ਹਜ਼ਾਰ ਦਾ ਰੇਟ ਦੇ ਦਿਆਂਗੇ।
ਦੋ ਪਚਵੰਜਾ ਦਾ, ਪੂਰੇ ਢਾਈ ਦਾ ਕਰਦੇ ਯਾਰ ਸੋਨੀ।
ਹਾਂ, ਇਹ ਮੈਂ ਤਾਂ ਪਹਿਲਾਂ ਹੀ ਕਸਰ ਕੱਢਤੀ ਸੀਗੀ,
ਉਹ ਕੋਈ ਚੱਕਰ ਨਹੀਂ, ਕਾਸਰ ਆਪਾਂ ਵੀ ਕੱਢਤੀ, ਕੋਈ ਚੱਕਰ ਨਹੀਂ।
ਚੱਲ ਮਾਨਤਾਨ ਕਰ ਦਿਆਂਗੇ,
ਹੁਣ ਲੈ ਜਿਓ, ਮਾਨ ਤਾਂ ਨਾ ਕਰੀ, ਹੋਰ ਕੋਈ ਨਾ ਕਰੀ, ਬਸ ਪੂਰੇ ਢਾਈ ਦਾ ਲੈ ਜਿਓ ਯਾਰ।
ਦੇ ਦਿਆਂਗੇ, ਕੋਈ ਚੱਕਰ ਵਾਲੀ ਗੱਲ ਨਹੀਂ।
ਠੀਕ ਹੈ। ਮੂਹਰੇ ਸੱਠ ਆ ਗਿਆ।
ਆਹ ਗੱਲ ਕਰ, ਇੱਕ ਗੱਲ ਹੋਰ ਆ, ਜਿਹੜੀ ਆਪਾਂ ਤੇਰਾ ਵੀਡੀਓ 'ਚ ਰੇਟ ਬੋਲ ਦਿੰਦੇ ਆ ਨਾ, ਰੇਟ ਮੰਨ ਕੇ ਚੱਲ ਵੀ ਆਪਣਾ ਘੱਟ ਹੀ ਹੁੰਦਾ ਹੈਗਾ।
ਦੱਸੀ ਬਾਈ। ਠੀਕ ਹੈ,
ਹੁਣ ਮੰਡੀ ਤੇ ਤੂੰ ਉੱਥੇ ਆ ਕੇ ਰਸੀਦ ਫਰੋਲ ਲਾ, ਜਿੰਨੇ ਤੈਨੂੰ ਰੇਟ ਬੋਲੇ ਆ ਬੋਲਤਾ, ਉਦੋਂ ਵੱਧ ਉਦੋਂ ਵੱਧ ਦੀਆਂ ਰਸੀਦਾਂ ਭਰੀਆਂ ਹੋਊਗੀਆਂ।
ਠੀਕ ਹੈ। ਜਿਹੜਾ ਰੇਟ ਯਾਰ ਮੈਂ ਦੱਸੀ ਜਾਂਦਾ, ਜਿਹੜਾ ਮੈਂ ਦੱਸੀ ਜਾਂਦਾ ਰੇਟ, ਬਸ ਉਹਨੇ ਤੇ ਸੌਦਾ ਹੀ ਹੋਊ।
ਇਹ ਆ ਬਸ ਚੁੱਪ ਕਰਕੇ ਜੇ, ਹਾਂ ਚੁੱਪ ਕਰਕੇ ਜੇ ਬੋਲਦੇ ਤੇ ਲੈ ਜਾਣ ਬਸ।
ਹਾਂ ਠੀਕ।
ਗਿਆਰਾਂ ਮਾਡਲ, ਤਿੰਨ ਲੱਖ ਅਠੱਤਰ ਹਜ਼ਾਰ ਡਿਮਾਂਡ ਆ ਇਹਦੀ, ਸੁਪਰ ਮੈਕਸ ਟਰੈਕਟਰ ਆ, ਫੁੱਲ ਟੌਪ ਮਾਡਲ ਵਾਲਾ।
ਹਾਂਜੀ, ਠੀਕ ਹੈ, ਤੇ ਡਬਲ ਡਿਸਟ੍ਰੀਬਿਊਟਰ ਚ ਆ ਗਿਆ।
ਹਾਂ ਹਾਂ, ਫੁੱਲ ਟੌਪ ਮਾਡਲ ਆ, ਕਨੋਪੀ ਵਗੈਰਾ ਲੱਗੀ ਹੋਈ ਹੈਗੀ।
ਠੀਕ ਹੈ, ਇੰਜਨ ਗੇਅਰ ਦਾ ਕਿੰਨਾ ਕੁ ਚੰਗਾ ਹੈ?
ਇਹ ਇੰਜਨ ਗੇਅਰ ਦੀ ਜਿੰਨਾ ਟਾਈਮ ਮਰਜ਼ੀ ਵਾਹ ਕੇ ਤਸੱਲੀ ਕਰ ਲਿਆ ਅਗਲਾ।
ਇੰਜਨ ਗੇਅਰ ਦੀ ਜਿੰਨਾ ਟਾਈਮ ਮਰਜ਼ੀ ਬਾਹ ਕੇ ਤਸੱਲੀ ਕਰ ਲਓ।
ਤਿੰਨ ਅਠੱਤਰ ਡਿਮਾਂਡ ਆ ਇਹ, ਤਿੰਨ ਲੱਖ ਤੇ ਸਾਢੇ ਤਿੰਨ ਲੱਖ ਦਾ ਦੇਣਾ, ਕੋਈ ਗੱਲ ਨਹੀਂ। ਬਾਕੀ ਹੁਣ ਤੂੰ ਮੈਨੂੰ ਆਖੇਂਗਾ ਪੰਜ ਚਾਰ ਹਜ਼ਾਰ ਦਾ ਮਾਨਤਾਨ ਕਰੇਂਗਾ, ਦਸ ਕਰ ਦਿਆਂਗੇ ਇਹਦੇ ਚ, ਹੋਰ ਦੱਸ।
ਦਸ ਕਰ ਦੇਗਾ? ਚੱਕੋ ਵੀ ਦਸ ਕਰਤਾ, ਖੁਸ਼ ਹੈ ਪੂਰਾ।
ਬਸ ਹੁਣ ਤਾਂ ਖੁਸ਼ ਆ, ਅੱਜ ਤੈਨੂੰ ਹੀ ਖੁਸ਼ ਕਰਨਾ ਅੱਜ।
ਮੂਰੇ ਸੋਨਾਲੀਕਾ ਆ ਗਿਆ ਮਿੱਤਰੋ, ਚੱਕ ਲੋ ਕਰਾ ਮੌਕਾ ਸਾਂਭ ਲਿਓ, ਅੱਜ ਡਿਸਕਾਊਂਟ ਇਹ।
ਚੌਦਾਂ ਬਟਾ ਪੰਦਰਾਂ ਮਾਡਲ, ਚਾਰ ਲੱਖ ਸੰਤਾਲੀ ਹਜ਼ਾਰ ਡਿਮਾਂਡ ਆ।
ਹਾਂ ਠੀਕ ਹੈ,
ਟਾਇਰਾਂ ਦਾ ਚੌਂਕੜਾ ਨਵਾਂ, ਬਾਕੀ ਟਰੈਕਟਰ ਫੁੱਲ ਟੌਪ ਮਾਡਲ ਆ, ਪੰਜਾਬ ਨੰਬਰ ਆ ਇਹ।
ਪੰਜਾਬ ਨੰਬਰ ਹੈ, ਡਬਲ ਡਿਸਟ੍ਰੀਬਿਊਟਰ ਚ ਆ ਗਿਆ, ਟਰੈਕਟਰ ਵੀ ਸੋਹਣਾ ਪਿਆ ਯਾਰ।
ਹਾਂ
ਚੌਦਾਂ ਮਾਡਲ ਹੈ, ਚੌਦਾਂ ਪਲੱਸ ਪੰਦਰਾਂ ਹੈ ਯਾਰ।
ਕਹਾਂ ਪੰਦਰਾਂ ਦੀ ਆਰਸੀ ਦਾ ਪੰਦਰਾਂ ਦੀ ਮਾਰ ਕੇ ਹੀ ਆ ਚੌਦਾਂ ਦੇ ਤਾਂ
ਠੀਕ ਹੈ, ਇੰਜਨ ਗੇਅਰ ਦਾ ਚੰਗਾ ਹੈ?
ਫੁੱਲ, ਜਿੰਨਾ ਟਾਈਮ ਮਰਜ਼ੀ ਵਾਹ ਕੇ ਤਸੱਲੀ ਕਰ ਲੈ। ਹੋਰ ਦੱਸ।
ਠੀਕ ਹੈ, ਤੇ ਚਾਰ ਸੰਤਾਲੀ ਡਿਮਾਂਡ ਹੈ ਸੋਨੀ ਸਿਆਂ, ਦੇਣਾ?
ਅੱਜ ਤੈਨੂੰ ਹੀ ਖੁਸ਼ ਕਰਨਾ, ਜਿੰਨੇ ਦਾ ਆਖੇਗਾ ਉਨੇ ਦਾ। ਹੋਰ ਦੱਸ।
ਤੂੰ ਮੈਨੂੰ ਖੁਸ਼ ਨਹੀਂ ਕਰ ਸਕਦਾ?
ਲੈ ਉਹ ਕਰ ਦਿਆਂਗੇ, ਹੋਰ ਦੱਸ।
ਕਰ ਦੇਗਾ?
ਇੱਕ ਟਰੈਕਟਰ ਚੋਂ ਕਰ ਦਿਆਂਗੇ, ਹੋਰ ਦੱਸ।
ਇੱਕ ਚੋਂ ਕਰ ਦੇਗਾ?
ਕਰ ਦਿਆਂਗੇ, ਕਰਦੇ ਜਿੰਨੇ ਤੱਕ ਤੂੰ ਕਹਿ ਦੇਂਗਾ ਕਰ ਦਿਆਂਗੇ, ਕੋਈ ਚੱਕਰ ਵਾਲੀ ਗੱਲ ਨਹੀਂ ਹੈ।
ਕਰ ਦੇ ਫਿਰ ਇਹ ਚੋਂ ਪੰਦਰਾਂ ਦਾ ਦੇ ਦੇ।
ਹੋਰ ਵੀ ਕਰ ਦਿਆਂਗੇ ਯਾਰ, ਹੋਰ ਦੱਸ।
ਹੋਰ ਵੀ ਕਰ ਦੇਗਾ?
ਕਰ ਦਿਆਂਗੇ, ਹੋਰ ਦੱਸ, ਹੋਰ ਦੱਸ।
ਦਸ ਦੇ ਹੀ ਲਿਜਾਓ ਯਾਰ, ਦਸ ਦਾ ਲੈ ਜਾਓ, ਚਾਰ ਦਸ ਦਾ। ਮੂਹਰੇ ਆ ਗਿਆ ਸੱਠ ਦਾ ਸੋਨਾਲੀਕਾ।
ਸੱਤ ਮਾਡਲ, ਤਿੰਨ ਸਤਾਈ ਡਿਮਾਂਡ ਆ। ਇਹ ਸੋਨਾਲੀਕਾ ਸੱਠ ਵਾਲਾ ਫੁੱਲ ਟੌਪ ਮਾਡਲ ਆ ਇਹ ਵੀ।
ਠੀਕ ਹੈ ਜੀ,
ਤੇਲ ਬ੍ਰੇਕਾਂ, reverse P T O, power steering, double distributor.
ਠੀਕ ਹੈ ਜੀ। ਇੰਜਨ ਗੇਅਰ ਦਾ ਕਿੰਨਾ ਕੁ ਚੰਗਾ?
ਇੰਜਨ ਗੇਅਰ ਦਾ ਜਿੰਨਾ ਟਾਈਮ ਵਾਲਾ ਜੀ ਕਰੇ ਉਹਨਾਂ ਟਾਈਮ ਵਾਹ ਕੇ ਤਸੱਲੀ ਕਰ ਲਈ। ਪੰਜਾਬ ਨੰਬਰ ਆ।
ਪੰਜਾਬ ਨੰਬਰ ਹੈ। ਇੰਜਨ ਗੇਅਰ ਦੀ ਜਿੰਨਾ ਟਾਈਮ ਫੁੱਲ ਤੁਹਾਡੀ ਤਸੱਲੀ ਨਹੀਂ ਹੁੰਦੀ ਬਾਈ, ਉਹਨਾਂ ਚੱਕਰ ਚਾਹੇ ਉਤਰੇ ਹੋਣਾ।
ਹਾਂ ਰੰਗ, ਹਾਂ ਰੰਗ ਪੇਂਟ ਰਹੀ ਨਾਲ ਰੇਟ।
ਰੰਗ ਪੇਂਟ ਰਹਿਣ ਵਾਲਾ ਮੈਨੂੰ ਲੱਗਦਾ ਰੇਸ ਜੀ ਵੀ ਨਹੀਂ ਹਜੇ ਸੇੜੀ ਹਨਾ, ਸੇੜ ਸਾੜ ਕਿਤੇ ਨਹੀਂ ਹੋਈ ਟਰੈਕਟਰ ਨਾਲ।
ਨਹੀਂ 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 ਛੇੜੀ ਨਾਲ ਦੀ ਆ ਗਈ ਸਰ, ਕਿਤੇ ਵੀ ਨਹੀਂ ਹੋਈਗੀ। ਸੁੱਕਾ ਟਰੈਕਟਰ ਪਿਆ, ਬਾਕੀ ਆਹ ਰੰਗ ਜੀ ਚੰਗੇ ਹੈਗੇ, ਕੋਈ ਐ ਨਹੀਂ ਆ ਵੀ ਕਿਤੇ ਰੰਗ ਦੀ ਕਲਮ ਵੀ ਲੱਗੀ ਹੋਊ।
ਠੀਕ ਹੈ ਜੀ,
ਕਿਰਾਏ ਭਾੜੇ ਤੇ ਨਹੀਂ, ਜ਼ਿਮੀਂਦਾਰੀ ਕੰਮ ਚੱਲਿਆ ਹੋਇਆ।
ਠੀਕ ਹੈ। ਸੱਤ ਮਾਡਲ ਤਿੰਨ ਸਤਾਈ ਡਿਮਾਂਡ ਤੇ ਦੇਣਾ
ਦੇਣਾ ਇਹ ਦੇਖ ਤੈਨੂੰ ਦੱਸ ਕਿੰਨੇ ਦਾ ਲੱਗਦਾ ਹੈਗਾ, ਪੂਰੇ ਦਾ ਦੇ ਦਿਆਂਗੇ, ਮਾਣ ਤਾਂ ਉਦੋਂ ਵੀ ਕਰ ਦਿਆਂਗੇ ਅੱਜ।
ਪੂਰੇ ਤਿੰਨ ਦਾ, ਉਹ ਚੋਂ ਵੀ ਹੋ ਜੂ।
ਹੋਰ ਦੱਸ, ਹੋਰ ਦੱਸ।
ਮਿੱਤਰੋ ਅੱਜ ਤਾਂ ਜਮਾ ਕੰਡੇ ਕੱਢ ਰੇਟ ਨੇ, ਬਸ ਤੁਸੀਂ ਸਾਂਭ ਲਓ ਮੌਕਾ।
ਹਾਂ
ਤੇ ਮੂਹਰੇ ਅੱਠ ਸੌ ਪਚਵੰਜਾ ਆ ਗਿਆ ਰਿਵਰਸ ਵੀਡੀਓ।
ਇਹ ਦੋ ਹਜ਼ਾਰ ਅਠਾਰਾਂ ਮਾਡਲ ਆ, ਇਹ ਟਰੈਕਟਰ ਪੂਰਾ ਹੀ ਨਵਾਂ ਹੈਗਾ।
ਹਾਂਜੀ ਠੀਕ ਹੈ ਜੀ,
ਇਹਦਾ ਮੰਨ ਕੇ ਚੱਲ ਵੀ ਟਾਇਰ ਵੀ ਇਹਦੇ ਤਾਂ ਪੰਦਰਾਂ ਵਾਲੇ ਆਗੇ। ਦੋ ਹਜ਼ਾਰ ਅਠਾਰਾਂ ਮਾਡਲ ਆ, ਇਹ ਟਰੈਕਟਰ ਪੂਰਾ ਹੀ ਨਵਾਂ ਹੈਗਾ।
ਰਿਵਰਸ ਵੀਡੀਓ। ਹਾਂਜੀ ਠੀਕ ਹੈ ਜੀ,
ਇਹਦਾ ਮੰਨ ਕੇ ਚੱਲ ਵੀ ਟਾਇਰ ਵੀ ਇਹਦੇ ਤਾਂ ਪੰਦਰਾਂ ਵਾਲੇ ਆਗੇ, ਬਾਕੀ ਚਮਕ ਚੁਮਕ ਚੈੱਕ ਕਰਾ ਦੇ ਸਾਰੇ ਦੀ, ਉਵੇਂ ਹੀ ਪਈ ਹੈਗੀ ਟਰੈਕਟਰ ਦੀ।
ਉਵੇਂ ਰੇਨ ਵਾਲਾ ਸਾਰਾ
ਇਹਦੇ ਨਾਲ ਟਾਇਰ ਮਗਰਲੇ ਪੰਦਰਾਂ ਵਾਲੇ ਆ, ਅਗਲੇ ਸੱਤ ਪੰਜਾਹ ਸੋਲਾਂ ਵਾਲੇ ਆ, ਐਮ ਆਰ ਐਫ ਦੇ।
ਐਮ ਆਰ ਐਫ ਦੇ।
ਹਾਂ ਉਹ ਤਾਂ ਤੈਨੂੰ ਦੱਸੀ ਜਾਂਦਾ ਵੀ ਆਪਾਂ ਹਰੇਕ ਟਰੈਕਟਰ ਤੇ ਕਹਿੰਦੇ ਉਹੀ ਵਾਰੀ ਵਾਰੀ ਰਿਪੀਟ ਕਰਕੇ ਵੀ ਇੰਜਨ ਗੇਅਰ ਤਾਂ ਮੰਨ ਕੇ ਚੱਲ ਵੀ ਜਿੰਨੇ ਟਰੈਕਟਰ ਆਪਾਂ ਦਿਖਾਈ ਜਾਂਦੇ ਸਾਰਿਆਂ ਦੇ ਇੱਕ ਨੰਬਰ ਹੀ ਮਿਲਣਗੇ।
ਤੇ ਇੰਜਨ ਗੇਅਰ ਦਾ ਚੰਗਾ ਪੂਰਾ ਇੱਕ ਨੰਬਰ ਹੀ ਮਿਲਣਗੇ। ਅਠਾਰਾਂ ਮਾਡਲ ਆ, ਪੰਜ ਪਚੱਤਰ ਡਿਮਾਂਡ ਹੈ, ਕਿੰਨੇ ਦਾ?
ਹੈਂ ਅੱਜ ਤਾਂ ਇਹਨੇ ਹਾਂ ਤੂੰ ਦੱਸ ਦੇ ਕਿੰਨੇ ਦਾ ਹੈਂ।
ਸਤਵੰਜਾ ਦਾ।
ਉਦੋਂ ਤੈਨੂੰ ਦੱਸੀ ਨਾ ਵੀ ਥੱਲੇ ਆ ਜਾਂਗੇ, ਕੋਈ ਗੱਲ ਨਹੀਂ, ਦਸ ਵੀਹ ਹਜ਼ਾਰ ਹੋਰ ਦੇ ਦਿਆਂਗੇ ਅੱਜ, ਤੈਨੂੰ ਹੀ ਖੁਸ਼ ਕਰਨਾ ਹੈਗਾ ਅੱਜ।
ਉਦੋਂ ਵੀ ਥੱਲੇ ਆ ਜਾਏਗਾ। ਦਸ ਵੀਹ ਹਜ਼ਾਰ ਹੋਰ, ਦਸ ਵੀਹ ਹਜ਼ਾਰ ਹੋਰ, ਆ ਤਾਂ ਮੌਕਾ ਹੀ ਆ ਮਿੱਤਰੋ।
ਹਾਂ ਹੋਰ ਹਿਸਾਬ ਕਿਤਾਬ ਲਾ ਲਈ, ਹੋਰ ਦੱਸ।
ਫਿਰ ਇਹ ਚੋਂ ਸਤਵੰਜਾ ਚੋਂ ਵੀ ਦਸ ਵੀਹ ਹਜ਼ਾਰ ਹੋਰ ਡਿਸਕਾਊਂਟ।
ਵੀਹ ਤਾਂ ਬਾਹਲਾ ਹੋ ਗਿਆ ਕਿ ਉਹ ਕਰ ਦਿਆਂਗੇ, ਚੱਲ ਹੋਇਆ ਤਾਂ ਨਿਕਲ ਮੂੰਹ 'ਚ ਹੀ ਕਿਆ ਗੱਲ ਕਰ, ਮਿਲਦਾ ਨਹੀਂ।
ਦਸ ਵੀਹ ਕਿਹਾ ਹੈ, ਕਰ ਦਿਆਂਗੇ ਕਹਿੰਦਾ, ਕੋਈ ਚੱਕਰ ਨਹੀਂ।
ਅਠਾਰਾਂ ਮਾਡਲ, ਪੰਦਰਾਂ ਵਾਲੇ ਟਾਇਰ ਵੀ ਪੰਦਰਾਂ ਵਾਲੇ, ਪੰਜਾਹ ਹਜ਼ਾਰ ਦੀ ਜੋੜੀ ਹੈ ਕੱਲੀ ਐਮ ਆਰ ਐਫ ਦੀ ਮਗਰਲੀ, ਤੇ ਅਗਲੇ ਮੰਨ ਕੇ ਚੱਲ ਚੌਦਾਂ ਪੰਦਰਾਂ ਹਜ਼ਾਰ ਦੇ ਮੂਹਰਲੇ ਟਾਇਰ ਆ ਗਏ।
ਨਾ ਮਿਲਦਾ ਨਹੀਂ। ਹਾਂ, ਐਮ ਆਰ ਐਫ ਦੀ ਪੰਜਾਹ ਹਜ਼ਾਰ ਦੀ ਜੋੜੀ ਹੈ। ਮੂਹਰੇ ਠੀਕ ਹੈ, ਮੂਹਰੇ ਸੱਠ ਵਾਰ ਆ ਗਿਆ। ਦੱਸੀ ਕਰਾ ਇਹਦੇ ਬਾਰੇ।
ਇਹ ਮਾਰ ਕੇ ਬਾਰਾਂ ਦੇ, ਆਰ ਸੀ ਤੇਰਾਂ ਦੀ, ਚਾਰ ਲੱਖ ਪੰਜ ਹਜ਼ਾਰ ਡਿਮਾਂਡ ਆ। ਇਹ ਟਰੈਕਟਰ ਸੁਪਰ ਮੈਕਸ ਆ, ਫੁੱਲ ਟੌਪ ਮਾਡਲ ਆ, ਫੁੱਲ ਚੰਗਾ ਫੁੱਲ ਚੰਗਾ ਟਰੈਕਟਰ ਆਗਾ।
ਹਾਂਜੀ, ਸੁਪਰ ਮੈਕਸ ਫੁੱਲ ਟੌਪ ਮਾਡਲ, ਫੁੱਲ ਚੰਗਾ ਹੈ।
ਡੈਕ ਡੁੱਕ ਲੱਗਿਆ ਉੱਤੇ, ਸਾਰਾ ਕੁਛ ਆਹੀਂ ਦੇਵਾਂਗੇ।
ਮੈਨੂੰ ਐਂ ਲੱਗਦਾ ਸੋਨੀ ਯਾਰ ਤੂੰ ਹੱਥ ਫੇਰੀ ਜੀ ਮਾਰਦਾ ਨਹੀਂ ਹਨਾ ਵਪਾਰੀਆਂ ਵਾਲੀ।
ਨਹੀਂ, ਵੱਜਦੀ ਤਾਂ ਹੈਗੀ ਆ। ਜਿਵੇਂ ਪਹਿਲੀ ਗੱਲ ਤਾਂ ਆਪਣੇ ਕੋਲੇ ਸੌ ਚੋਂ ਨੱਬੇ ਪਰਸੈਂਟ ਰੇਟ ਰੇ ਨਾਲ ਹੀ ਹੁੰਦਾ ਹੈਗਾ, ਦਸ ਪਰਸੈਂਟ ਜਿਵੇਂ ਬੰਪਰ ਬੰਪਰ ਹੋ ਗਿਆ, ਮਾੜੀ ਮੋਟੀ ਹੋ ਜਾਂਦੀ ਆ।
ਹੂੰ,
ਆਹ ਜਿਵੇਂ ਮੇਜਰ ਹੈਗਾ, ਇਹਦੇ ਨਾਲ ਪਤਾ ਕੀ ਹੈ, ਮੁੜ ਕੇ ਅਗਲਾ ਸਾਰਾ ਰੰਗਿਆ ਹੋਇਆ ਕਹਿਣ ਲਾ ਦਿੰਦਾ ਹੈਗਾ। ਇਹ ਸਾਰਾ ਰੇ ਨਾਲ ਟਰੈਕਟਰ ਹੈਗਾ।
ਠੀਕ ਹੈ। ਇਹ ਸਾਰਾ ਰੇਨ ਵਾਲਾ ਹੈ।
ਬਾਕੀ ਪਹਿਲੀ ਗੱਲ ਤਾਂ ਸੌ ਚੋਂ ਮੰਨ ਕੇ ਚੱਲ ਵੀ ਨੱਬੇ ਪਚਾਨਵੇਂ ਪਰਸੈਂਟ ਦਸ ਮਾਡਲ ਤੋਂ ਉੱਪਰ ਤਾਂ ਆਪਣੇ ਕੋਲੇ ਰੇ ਨਾਲ ਟਰੈਕਟਰ ਹੁੰਦਾ, ਦਸ ਮਾਡਲ ਤੋਂ ਜਿਹੜਾ ਥੱਲੇ ਹੁੰਦਾ ਉਹਦੀ ਮਾੜੀ ਮੋਟੀ ਹੋ ਜਾਂਦੀ ਹੈ, ਕਿਉਂ ਪੰਦਰਾਂ ਸਾਲ ਹੋ ਗਏ ਕਰਾਉਂਦਾ ਹੀ ਆ, ਹਰੇਕ ਹੀ ਕਰਾਉਂਦਾ ਵਪਾਰੀ ਭਰਾ, ਕਿਉਂ ਜ਼ਿਮੀਂਦਾਰ ਨੂੰ ਸੋਹਣਾ ਵੀ ਨਹੀਂ ਲੱਗਦਾ।
ਹੂੰ, ਮਾੜੀ ਮੋਟੀ। ਹਾਂਜੀ ਹਾਂਜੀ, ਸੋਹਣਾ ਵੀ ਨਹੀਂ ਲੱਗਦਾ।
ਹੁਣ ਆਪਣੀ ਮੰਡੀ 'ਚ ਖੜਾ ਛੱਤੀ ਦਸ, ਆਪਾਂ ਕੈਮਰਾ ਹੀ ਮਰਾ ਦਾਂਗੇ, ਕਿਸੇ ਨੇ ਦੇਖ ਦੇਖਦਾ ਵੀ ਨਹੀਂ ਅਗਲਾ ਨੂੰ ਹੈ।
ਹਾਂਜੀ, ਠੀਕ ਹੈ ਜੀ। ਇਹ ਮਾਡਲ ਕਿੰਨੇ ਆ ਜੀ?
ਚਾਰ ਲੱਖ ਪੰਜ ਹਜ਼ਾਰ ਡਿਮਾਂਡ ਆ, ਇਹ ਤਿੰਨ ਲੱਖ ਪਝੱਤਰ ਹਜ਼ਾਰ ਦਾ ਰੇਟ।
ਸੋਨੀ ਹੁਣ ਕਹਿਣ ਨੂੰ ਜੀ ਕਰਦਾ, ਮੈਨੂੰ ਕਹਿਣ ਨੂੰ ਜੀ ਕਰਦਾ ਸੋਨੀ, ਗੁਲਾਬ ਜਾਮਣ ਆ ਗਈ ਤੇਰੇ ਕੋਲੇ ਹੁਣ।
ਇਹਦੇ 'ਚ ਤਾਂ ਨਾ ਹੀ ਕਹਿ ਹੈ। ਆ ਲੈ ਪਹਿਲਾਂ, ਹਾਂ ਆ ਜਾ ਆ ਜਾ।
ਤਿੰਨ ਸੱਤਰ ਦਾ ਲੈ ਜਿਓ ਮਿੱਤਰੋ, ਪੰਜ ਹੋਰ ਪੈਂਹਠ ਦਾ ਲੈ ਜਾਓ, ਚੱਕੋ। ਠੀਕ ਹੈ, ਪੈਂਹਠ ਦਾ ਲੈ ਜਾਓ ਮਿੱਤਰੋ, ਮੌਕਾ ਮੌਕਾ ਹੀ ਹੈ ਇਹ। ਤੇ ਮੂਹਰੇ ਆ ਗਿਆ ਸਵਰਾਜ ਸੱਤ ਸੌ ਚੁਤਾਲੀ, ਦੱਸੀ ਬਾਈ।
ਇਹ ਦੋ ਹਜ਼ਾਰ ਪੰਦਰਾਂ ਮਾਡਲ ਕਿਰਲੋਸਕਰ ਇੰਜਨ ਚ ਆ ਗਿਆ। ਮਾਡਲ ਦੋ ਹਜ਼ਾਰ ਪੰਦਰਾਂ ਕਿਰਲੋਸਕਰ ਇੰਜਨ ਦਾ, ਇਹਦਾ ਵੀ ਮੰਨ ਕੇ ਚੱਲ ਵੀ ਲੈਫਟ ਪੰਪ ਹੋਣ ਵਾਲਾ ਸੀ ਗੱਲਾਂ, ਤਾਂ ਹੀ ਨਹੀਂ ਕਰਾਇਆ ਵੀ ਸਾਰਾ ਟਰੈਕਟਰ ਰੇਨ ਵਾਲਾ, ਇਹ ਸਾਊਥ ਸਨਾ ਨਹੀਂ ਜੱਬਿਆ ਹੋਇਆ ਹੁੰਦਾ, ਸਾਰਾ ਰੇਨ ਵਾਲਾ।
ਠੀਕ ਹੈ ਜੀ, ਠੀਕ ਹੈ ਜੀ। ਹਾਂਜੀ, ਠੀਕ ਹੈ।
ਕਿਤੇ ਬੰਦਾ ਕੋਈ ਕਲਮ ਲੱਗੀ ਸਾਬਤ ਕਰਦੇ ਆਪਣੇ ਤੋਂ ਭਾਵੇਂ ਖਰਚਾ ਲੈ ਜੇ ਯਾਰ ਆਪਦਾ।
ਹਾਂਜੀ, ਠੀਕ ਹੈ ਜੀ।
ਆਹ ਦੇਖ ਲੈ, ਬਲੋ ਵਾਲਾ ਢੱਕਣ ਗਈ ਇਹਨਾਂ ਢੱਕ ਡੁੱਗ ਪਿਆ ਹੋਣਾ ਆ, ਬਾਅਦ ਚ ਲੈ ਕੇ ਨਵਾਂ ਲੱਗਿਆ ਹੋਇਆ, ਇਹਦੇ ਤੇ ਵੀ ਆਪਾਂ ਰਗਰੀ ਨਹੀਂ ਕਰਾਈ ਇਸੇ ਗੱਲ ਦੇ ਮਾਰਿਆ।
ਹਾਂਜੀ, ਕਰਾਈ ਨਹੀਂ ਕੁਛ।
ਨਹੀਂ ਨਹੀਂ, ਇਹ ਗੱਲ ਤੇ ਤਾਂ ਕਿਸੇ ਦੀ ਗੌਰ ਵੀ ਨਹੀਂ ਜਾਂਦੀ ਗੀ ਵੀ ਵੱਜਿਆ ਕਿ ਨਹੀਂ।
ਠੀਕ ਹੈ, ਜਾਂਦੀ ਨਹੀਂ ਛੋਟੀਆਂ ਮੋਟੀਆਂ ਚੀਜ਼ਾਂ ਤੇ।
ਬਾਕੀ ਆ ਰਬੜਾਂ ਰੋੜਾਂ ਵੀ ਚੈੱਕ ਕਰਾ ਦੇ।
ਹਾਂਜੀ,
ਮੇਨ ਖੂਬੀ ਇਹਦੇ ਚ ਆਹ ਸੀ ਕਿਰਲੋਸਕਰ ਇੰਜਨ ਆ ਗਿਆ।
ਕ੍ਰਾਸ ਕਰ ਇੰਜਨ ਚ ਆ ਗਿਆ।
ਦੋ ਹਜ਼ਾਰ ਪੰਦਰਾਂ ਮਾਡਲ ਆ, ਇਹਦੇ ਤੇ ਮੈਨੂੰ ਲੱਗਦਾ ਸਵਾ ਤਿੰਨ ਲੱਖ ਰੁਪਏ ਦਾ ਟਰੈਕਟਰ ਤੇ ਲੋਨ ਹੀ ਹੋ ਜੂ ਮੈਨੂੰ ਲੱਗਦਾ, ਜਿਹੜੇ ਤੇ ਸਿਬਲ ਸਿਬਲ ਸਹੀ ਹੋਏ।
ਤਿੰਨ ਸਤਾਨਵੇਂ ਡਿਮਾਂਡ ਹੈ। ਠੀਕ ਹੈ। ਦੇਣਾ ਕਿੰਨੇ ਦਾ ਇਹ ਸੁਣੀ ਅੱਜ ਤੂੰ ਦੱਸ ਕਿੰਨੇ ਦਾ ਦੇਣਾ ਹੈ?
ਇਹ ਤਿੰਨ ਲੱਖ ਤੇ ਇੱਕੀ ਰੇਟ ਪੈਂਹਠ ਹਜ਼ਾਰ ਦੇਣਾ, ਹਾਂ ਦੇਣ ਲੈਣ ਵਾਲਾ ਰੇਟ।
ਤਿੰਨ ਪੈਂਹਠ ਦਾ। ਤਿੰਨ ਪੈਂਹਠ ਦਾ ਲੈ ਜਿਓ, ਦੇਣ ਲੈਣ ਵਾਲਾ, ਦੇਣ ਲੈਣ ਵਾਲਾ ਮੁੱਲ ਹੈ ਮਿੱਤਰੋ ਇਹ ਚੋਂ।
ਹਾਂ, ਜੇ ਕਿਸੇ ਨੇ ਲੋਨ ਕਰਾਉਣਾ ਹੋਵੇ ਸਵਾ ਤਿੰਨ, ਤਿੰਨ ਸਵਾ ਤਿੰਨ ਦੇ ਘੇਰੇ ਚ ਲੋਨ ਵੀ ਹੋ ਜੂ।
ਠੀਕ ਹੈ ਜੀ।
ਹਾਂ, ਦੋ ਹਜ਼ਾਰ ਗਿਆਰਾਂ ਮਾਡਲ ਸੁਪਰ ਮੈਕਸ, ਇਹ ਵੀ ਫੁੱਲ ਟੌਪ ਮਾਡਲ ਆ, ਟਾਇਰ ਕਨੋਪੀ ਵਗੈਰਾ ਲੱਗੀ ਹੋਈ ਹੈਗੀ।
ਤੇ ਸੱਠ ਫਾਰਮ। ਹਾਂਜੀ ਹਾਂਜੀ,
ਬਾਕੀ ਇੰਜਨ ਗੇਅਰ ਤਾਂ ਤੁਹਾਨੂੰ ਦੱਸਿਆ ਹੀ ਆ, ਅੱਖਾਂ ਮੀਚ ਕੇ ਅੱਖਾਂ ਮੀਚ ਕੇ ਆ ਜੇ ਅਗਲਾ।
ਠੀਕ ਹੈ। ਇੰਜਨ ਗੇਅਰ ਦਾ ਓਕੇ ਆ। ਠੀਕ ਹੈ।
ਟਾਇਰ ਨਵੇਂ ਆਗੇ, ਫੁੱਲ ਟੌਪ ਮਾਡਲ ਆ।
ਘੋੜੇ ਬੰਪਰ ਨੂੰ ਛੱਡ ਕੇ, ਆ ਬੰਪਰ ਨੂੰ ਛੱਡ ਕੇ ਇਕੱਲੇ ਨੂੰ ਮਗਰ ਰੇਨ ਵਾਲਾ।
ਹਾਂ, ਬੰਪਰ ਤਾਂ ਫਿਰ ਇਹ ਤੋਂ ਲੈ ਕੇ ਜੈਡ ਤੱਕ ਨਹੀਂ, ਇਹ ਤਾਂ ਹੀ ਮੰਨ ਕੇ ਚੱਲ ਵੀ ਮਾੜੀ ਮੋਟੀ ਕਿਤੋਂ ਆ ਆ ਜਿਵੇਂ ਆ ਇੰਡ ਉਂਡ ਜੇ ਹੋ ਗਈ ਯਾਰ, ਵੀ ਆਪਾਂ ਕਹਿੰਦਾ ਵਾ ਵੀ ਸਹੁੰ ਨਹੀਂ ਪਾ ਸਕਦੇ।
ਹਾਂਜੀ, ਕੌਣ ਨਹੀਂ ਖਾ ਸਕਦਾ।
ਹਾਂ, ਵੀ ਮਾੜੀ ਮੋਟੀ ਜਿਵੇਂ ਨਾਟਾ ਮੋਲਟਾਂ ਦੀ ਹੋਈ ਹੈਗੀ, ਵੀ ਤੁਹਾਨੂੰ ਅੱਗੇ ਵੀ ਦੱਸਿਆ ਵੀ ਦਸ ਗਿਆਰਾਂ ਮਾਡਲ ਦੀ, ਡਾਊਨ ਮਾਡਲ ਦੀ ਪੰਜ ਚਾਰ ਪਰਸੈਂਟ ਹੁੰਦੀ ਹੈਗੀ।
ਹਾਂ, ਹੋ ਜਾਂਦੀ ਹੈ।
ਹਾਂ ਹਾਂ, ਮਾੜੇ ਕਨੋਪੀ ਲੱਗੀ ਹੈਗੀ ਨਵੀਂ, ਸੀਸੇ ਸੂਸੇ ਵਗੈਰਾ ਸਭ ਇਹ ਤੋਂ ਲੈ ਕੇ ਜੈਡ ਤੱਕ ਅਸੈਸਰੀ ਕੰਪਲੀਟ ਆ ਗਈ, ਡੰਡਾ ਫੱਟੀ ਸਭ ਕੁਝ ਕੰਪਲੀਟ।
ਠੀਕ ਹੈ। ਤੇ ਚੰਗਾ ਟਰੈਕਟਰ ਪਿਆ ਤੇ ਮਾਡਲ ਗਿਆਰਾਂ ਤੇ ਤਿੰਨ ਪਚਾਨਵੇਂ ਡਿਮਾਂਡ
ਮੈਨੂੰ ਤਿੰਨ ਪਚਾਨਵੇਂ ਡਿਮਾਂਡ ਆ, ਦੇਣਾ ਅੱਜ ਡਿਸਕਾਊਂਟ 'ਚ ਇੱਕ ਹੀ ਰੇਟ ਇਹਦਾ ਯੈਸ ਨੋ ਵਾਲਾ ਸਾਢੇ ਤਿੰਨ ਲੱਖ।
ਦੇਣਾ ਸਾਢੇ ਤਿੰਨ ਲੱਖ ਦਾ ਲੈ ਜਾਓ ਮਿੱਤਰੋ, ਅੱਜ ਤਾਂ ਮੌਕਾ ਸਾਂਭ ਲਓ, ਸੋਨੀ ਫੁੱਲੀ ਡਿਸਕਾਊਂਟ ਕਰੀ ਜਾਂਦਾ।
ਅੱਜ ਤਾਂ ਮੰਨ ਕੇ ਪੂਰਾ ਉਹ ਹੀ ਹੈਗਾ।
ਮੂਰੇ ਪਚਵੰਜਾ ਆ ਗਿਆ ਐਫ ਈ ਰਿਵਰਸ ਪੀਟੀਓ ਦੇਗੀ ਚੁੱਲ੍ਹੇ 'ਚ। ਦੱਸੀ ਬਾਈ।
ਇਹ ਇਹਦੇ ਬਾਰੇ ਤਾਂ ਦੱਸਣ ਦੀ ਜ਼ਰੂਰਤ ਹੀ ਨਹੀਂ, ਇਹ ਤਾਂ ਮੰਨ ਕੇ ਚੱਲ ਵੀ ਅੱਖਾਂ ਮੀਚ ਕੇ ਆ ਜੇ ਬੰਦਾ।
ਅੱਛਾ ਜੀ,
ਜਮਾ ਹੀ ਨਵਾਂ, ਚਲਾਵਾ ਵੀ ਜਮਾ ਨਵਾਂ, ਕੰਡੀਸ਼ਨ ਵੀ ਜਮਾ ਨਵੀਂ, ਰੀਜਨਲ ਬਾਈ ਤੇਈ ਸੌ ਘੰਟਾ, ਚੌਵੀ ਸੌ ਬਾਈ ਘੰਟੇ ਚੱਲਿਆ।
ਚੌਵੀ ਸੌ ਬਾਈ।
ਹਾਂ ਹਾਂ ਪਹਿਲੇ ਪਾਸੇ ਭੱਠੀ ਭੁੱਠੀ ਦੀ ਚਮਕ ਵੀ ਚੈੱਕ ਕਰਾ ਦੇ।
ਹਾਂਜੀ,
ਇਧਰੋਂ ਸੀਲਾਂ ਸੂਲਾਂ ਸਭ ਇਹ ਤੋਂ ਲੈ ਕੇ ਜੈਡ ਤੱਕ ਲੱਗੀਆਂ ਹੋਈਆਂ। ਮੇਨ ਇਹਦੇ 'ਚ ਇਹ ਆ ਵੀ ਟਾਇਰ ਵੀ ਟਰੈਕਟਰ ਦੇ ਨਾਲ ਦੇ ਆ, ਨਿਕਲ ਨੁਕਲ ਵੀ ਟਰੈਕਟਰ ਦਾ ਹਜੇ ਤੱਕ ਪੂਰਾ ਪਿਆ ਹੈਗਾ।
ਠੀਕ ਹੈ ਜੀ। ਟਾਇਰ ਵੀ ਨਾਲ ਦੇ ਨੇ। ਠੀਕ ਹੈ ਜੀ।
ਫਸਟ ਓਨਰ ਟਰੈਕਟਰ ਹੈਗਾ।
ਫਸਟ ਓਨਰ ਟਰੈਕਟਰ ਆ ਗਿਆ ਤੇ ਮਾਡਲ ਅਠਾਰਾਂ, ਪੰਜ ਅੱਸੀ ਡਿਮਾਂਡ ਪੂਰੇ ਦਾ ਸਾਢੇ ਪੰਜ ਲੱਖ ਦਾ ਮਿੱਤਰੋ ਇਹ ਬਣੂਗਾ।
ਪੰਜ ਇਹ ਸਾਢੇ ਪੰਜ ਲੱਖ ਦਾ ਇੱਕ ਹੀ ਰੇਟ। ਹਾਂ ਹਾਂ
ਤੇ ਮੂਰੇ ਸੱਤ ਸੌ ਪੰਜਾਹ ਆ ਗਿਆ ਸੋਨਾਲੀਕਾ,
ਇਹ ਨੌ ਮਾਡਲ ਦੋ ਸਤਾਨਵੇਂ ਡਿਮਾਂਡ ਆ, ਟਾਇਰ ਇਹਦੇ ਵੀ ਨਵੇਂ ਆ।
ਟਾਇਰ ਇਹਦੇ ਵੀ ਨਵੇਂ ਨੇ।
ਫੁੱਲ ਚੰਗਾ ਟਰੈਕਟਰ ਆ, ਇੰਜਨ ਗੇਅਰ ਦੀ ਜਿੰਨਾ ਟਾਈਮ ਮਰਜ਼ੀ ਵਾਹ ਕੇ ਤਸੱਲੀ ਕਰ ਲਿਆ।
ਠੀਕ ਹੈ ਜੀ,
ਫਿਲਟਰਾਂ ਵਾਲੇ ਸਟਿੱਕਰ ਸਟੁੱਕਰ ਵੀ ਟਰੈਕਟਰ ਦੇ ਹਜੇ ਤੱਕ ਨਾਲ ਦੇ ਲੱਗੇ ਆ।
ਨਾਲ ਦੇ ਲੱਗੇ ਹੋਏ ਨੇ।
ਹਾਂਜੀ ਹਾਂਜੀ ਟਰੈਕਟਰ ਫੁੱਲ ਚੰਗਾ, ਦੋ ਸਤਾਨਵੇਂ ਡਿਮਾਂਡ ਆ, ਦੋ ਲੱਖ ਪੈਂਹਠ ਹਜ਼ਾਰ ਦਾ ਹੀ ਟਰੈਕਟਰ ਦੇ ਦਾਂਗੇ ਆਪਾਂ ਇੱਕ ਹੀ।
ਠੀਕ ਹੈ, ਦੋ ਪੈਂਹਠ ਦਾ, ਦੋ ਪੈਂਹਠ ਦਾ ਇਹ ਬਣ ਜੂ ਮਿੱਤਰੋ।
ਹਾਂਜੀ
ਮੂਰੇ ਆ ਗਿਆ ਅੱਠ ਸੌ ਪਚਵੰਜਾ।
ਇਹ ਮਾਡਲ ਆ ਦੋ ਹਜ਼ਾਰ ਉੱਨੀ, ਮਾਰਕੀਟ ਅਠਾਰਾਂ ਦੇ, ਆਰ ਸੀ ਉੱਨੀ ਦੀ ਆ।
ਹਾਂਜੀ,
ਇਹ ਥ੍ਰੀ ਸਪੀਡ ਆ ਹੋਇਆ ਹੋਇਆ ਹੈਗਾ।
ਥ੍ਰੀ ਸਪੀਡ ਹੋਇਆ ਹੋਇਆ। ਠੀਕ ਹੈ,
ਤੇ ਕਨੋਪੀ ਵਗੈਰਾ ਇਹਦੇ ਵੀ ਨਵੀਂ ਲੱਗੀ ਹੋਈ ਹੈਗੀ।
ਹਾਂਜੀ,
ਟਾਇਰ ਆ ਇਹ ਮਗਰਲਿਆਂ ਤੇ ਵੀ ਕੈਮਰਾ ਮਰਾ ਦੇ ਬੀ ਕੇ ਟੀ ਦੇ ਆ, ਮੂਹਰਲੇ ਵੀ ਬੀ ਕੇ ਟੀ ਦੇ ਆ ਨੌ ਸੌ ਸੋਲਾਂ ਵਾਲੇ।
ਠੀਕ ਹੈ ਜੀ। ਦੇਗੀ ਚੁੱਲ੍ਹੇ 'ਚ ਹੈ,
ਦੇਗੀ ਚੁੱਲ੍ਹੇ 'ਚ ਆ, ਪੰਜ ਲੱਖ ਸਤਾਨਵੇਂ ਹਜ਼ਾਰ ਡਿਮਾਂਡ ਆ, ਇਹ ਪੰਜ ਲੱਖ ਤੇ ਪੈਂਹਠ ਹਜ਼ਾਰ ਦਾ ਇੱਕ ਹੀ ਰੇਟ ਦੇ।
ਪੰਜ ਪੈਂਹਠ ਦਾ, ਪੰਜ ਪੈਂਹਠ ਦਾ ਹੈ ਮਿੱਤਰੋ।
ਹਾਂ ਬਾਕੀ ਮੌਕੇ ਤੇ ਕੋਈ ਹਜ਼ਾਰ ਦੋ ਹਜ਼ਾਰ ਦਾ ਮਾਨਤਾਨ ਕਰਦਾ
ਬਾਕੀ ਜਿੰਨੇ ਵੀ ਟਰੈਕਟਰ ਦਿਖਾਏ ਆ, ਕੋਈ ਲਕੀਰ ਖਿੱਚ ਕੇ ਸੌਦੇ ਨਹੀਂ ਹੁੰਦੇ, ਮੌਕੇ ਤੇ ਹੋਰ ਵੀ ਮਾਨਤਾਨ ਹੋ ਜਾਊਗਾ।
ਮੌਕੇ ਤੇ। ਹਾਂ ਜਿੰਨਾ ਹੋਇਆ ਵੱਧ ਤੋਂ ਵੱਧ ਕਰ ਦਾਂਗੇ।
ਤੇ ਲੋਕੇਸ਼ਨ ਤੇ ਬੋਲੀ ਕਰਾਂ ਦੁਬਾਰੇ।
ਹਾਂ ਲੋਕੇਸ਼ਨ ਆਪਣੀ talwandi sabho ਵੀਹ ਨੰਬਰ ਪਲਾਟ 'ਚ ਆ, ਤੇ ਜੇ ਕਿਸੇ ਨੇ ਊਂ ਆਉਣਾ ਹੋਵੇ ਇੱਥੇ ਆਪਣੇ ਨਵਰੇ 'ਚ ਟਰੈਕਟਰ ਖੜੇ ਹੁੰਦੇ ਆਗੇ।
ਹਾਂਜੀ,
ਫੋਨ ਨੰਬਰ ਆਪਣਾ ਨੋਟ ਕਰ ਲਓ, ਚੁਰਾਨਵੇਂ ਛੇ ਸੌ ਚਾਲੀ ਜ਼ੀਰੋ ਤੇਈ ਪੰਜਾਹ, ਚੁਰਾਨਵੇਂ ਛੇ ਸੌ ਚਾਲੀ ਜ਼ੀਰੋ ਤੇਈ ਪੰਜਾਹ।
ਠੀਕ ਹੈ ਜੀ, ਠੀਕ ਹੈ ਜੀ,
ਬਾਕੀ ਜੇ ਕਿਸੇ ਨੇ ਲੈਣਾ, ਆਪਾਂ ਤਕਰੀਬਨ ਹੀ ਤਕਰੀਬਨ ਟਰੈਕਟਰ ਦਿਖਾਤੇ ਵੀ ਫੋਟੋਆਂ ਕਈ ਸੱਜਣ ਮਿੱਤਰ ਫੋਟੋਆਂ ਮੰਗਣ ਲੱਗ ਜਾਂਦੇ ਵੀ ਫੋਟੋ ਪਾ ਦਿਓ ਹਨਾ, ਵੀ ਟਰੈਕਟਰ ਆਪਣਾ ਚੰਗਾ ਹੀ ਹੁੰਦਾ ਹੈਗਾ, ਵੀ ਉਹ ਨਹੀਂਗਾ ਵੀ ਜਿੰਨੀ ਚੀਜ਼ ਦਿਖਾਤੀ ਉਹਦੇ 'ਚ ਫਰਕ ਨਹੀਂ ਨਿਕਲਦਾ ਹੈਗਾ।
ਠੀਕ ਹੈ ਜੀ। ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂ ਹਾਂ ਲੀਰਾਂ ਦੀ ਖੁੱਦੋਂ ਨਹੀਂ ਹੋਊਗੀ।
ਲੀਰਾਂ ਦੀ ਖੱਦੋ ਨਹੀਂ ਹੋਊ।
ਧੰਨਵਾਦ ਜੀ, ਬਹੁਤ ਬਹੁਤ ਸ਼ੁਕਰੀਆ, ਮਿਹਰਬਾਨੀ, ਸਤਿ ਸ਼੍ਰੀ ਅਕਾਲ।
ਲਓ ਵੀ ਮਿੱਤਰੋ, ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਲਿਓ ਫੋਲੋ। ਸਤਿ ਸ੍ਰੀ ਅਕਾਲ ਜੀ।